ਕਲਾਕਾਰ ਕਦੇ ਵੀ ਇਸ ਦੁਨੀਆ ਨੂੰ ਛੱਡ ਕੇ ਨਹੀਂ ਜਾਂਦੇ। ਉਹ ਆਪਣੀ ਕਲਾ ਦੇ ਜ਼ਰੀਏ ਹਮੇਸ਼ਾ ਆਪਣੇ ਚਾਹੁਣ ਵਾਲਿਆਂ ਦੇ ਦਿਲਾਂ ਤੇ ਰਾਜ ਕਰਦੇ ਨੇ। ਕਲਾ ਉਹਨਾਂ ਨੂੰ ਅਮਰ ਬਣਾ ਦਿੰਦੀ ਹੈ। Rajvir Jawanda ਸਰੀਰਕ ਤੌਰ ਤੇ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਉਹ ਆਪਣੀ ਕਲਾ ਦੇ ਜ਼ਰੀਏ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਵਸਦੇ ਨੇ। Rajvir Jawanda ਦੀ ਆਖਰੀ ਫਿਲਮ Yamla cinema ਘਰਾਂ ਦੇ ਵਿੱਚ 27 ਨਵੰਬਰ ਯਾਨੀ ਕਿ ਕੱਲ੍ਹ ਰਿਲੀਜ਼ ਹੋਣ ਜਾ ਰਹੀ ਹੈ। ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਇਸ ਫਿਲਮ ਨੂੰ ਵੱਡੇ ਪੱਧਰ ਤੇ ਰਿਲੀਜ਼ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਫਿਲਮ ਤੋਂ ਜਿੰਨੀ ਕਮਾਈ ਹੋਊਗੀ, ਉਹਦਾ ਅੱਧਾ ਹਿੱਸਾ Rajvir Jawanda ਦੇ ਪਰਿਵਾਰ ਨੂੰ ਦਿੱਤਾ ਜਾਏਗਾ। ਮੈਂ ਇਸ ਫਿਲਮ ਦੇ ਪ੍ਰੀਮੀਅਰ ਤੇ ਇਸ ਫਿਲਮ ਨੂੰ ਵੇਖਿਆ ਔਰ ਜਦੋਂ ਵੀ Rajvir Jawanda screen ਤੇ ਆਉਂਦੇ ਸੀ ਨਾ, ਤੇ ਉਹ ਸਾਨੂੰ ਸਾਰਿਆਂ ਨੂੰ ਭਾਵੁਕ ਕਰ ਜਾਂਦੇ ਸੀ। ਉਹਨਾਂ ਨੂੰ ਦੇਖ ਕੇ ਸਾਡੇ ਸਾਰਿਆਂ ਦੇ ਜਜ਼ਬਾਤ ਜਿਹੜੇ ਨੇ ਉਹ ਨਿਕਲ ਆਉਂਦੇ ਸੀ ਸਾਹਮਣੇ। ਜਦੋਂ ਉਹ ਸਾਨੂੰ ਆਪਣੇ ਡਾਇਲੋਗ ਦੇ ਜ਼ਰੀਏ ਇਮੋਸ਼ਨਲ ਕਰਦੇ ਸੀ ਤੇ ਅਗਲੇ ਡਾਇਲੋਗ ਤੇ ਉਹ ਸਾਡੇ ਸਾਰਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਵੀ ਲੈ ਕੇ ਆਉਂਦੇ ਸੀ। Yamla film ਦੇ ਵਿੱਚ Rajvir Jawanda ਹੀ ਹੈ। Rajvir Jawanda ਜਿੱਦਾਂ ਦਾ ਆਪਣੀ ਨਿੱਜੀ ਜ਼ਿੰਦਗੀ 'ਚ ਸੀ, Rajvir Jawanda ਨੂੰ ਜਿੰਨਾ ਆਪਣੀ ਕਲਾ ਨਾਲ ਪਿਆਰ ਸੀ, ਜਿੰਨੀ ਉਹ ਗਾਇਕੀ ਨੂੰ ਮੁਹੱਬਤ ਕਰਦੇ ਸੀ, ਉਹ ਸੇਮ ਰਾਜਵੀਰ ਤੁਸੀਂ ਉਸ ਫਿਲਮ ਦੇ ਵਿੱਚ ਵੇਖੋਗੇ। Rajvir Jawanda ਦੇ ਤਾਂ ਕਿਰਦਾਰ ਦਾ ਵੀ ਨਾਂ Yamla ਦੇ ਵਿੱਚ ਰਾਜਵੀਰ ਹੀ ਹੈ। ਗਾਇਕੀ ਲਈ ਜਿੰਨਾ ਪੈਸ਼ਨੇਟ Rajvir Jawanda ਸੀ, ਉਹ ਸਾਰੀਆਂ ਚੀਜ਼ਾਂ ਉਸ ਦੇ ਵਿੱਚ ਦੇਖੋਗੇ। ਹਾਂ, ਇਹ ਚੀਜ਼ ਬਿਲਕੁਲ ਲੱਗਦੀ ਹੈ ਕਿ ਕਾਸ਼ ਰਾਜਵੀਰ ਸਾਡੇ ਵਿਚਕਾਰ ਹੁੰਦੇ, ਫਿਜ਼ੀਕਲ ਤੌਰ ਤੇ ਵੀ ਇਸ ਫਿਲਮ ਨੂੰ ਸਾਡੇ ਨਾਲ ਬਹਿ ਕੇ ਦੇਖਦੇ। ਇਸ ਚੀਜ਼ ਦਾ ਮਲਾਲ ਤੇ ਹੈ, ਬਟ ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰੱਬ ਨੇ ਜੋ ਕੀਤਾ, ਕਿਉਂ ਕੀਤਾ, ਉਸ 'ਚ ਅਸੀਂ ਕੁਐਸਚਨ ਨਹੀਂ ਕਰ ਸਕਦੇ। ਪਰ ਅਸੀਂ ਇੱਕ ਚੀਜ਼ ਕਰ ਸਕਦੇ ਹਾਂ ਕਿ Rajvir Jawanda ਦੇ ਪਰਿਵਾਰ ਨੂੰ ਹੌਸਲਾ ਦੇ ਸਕੀਏ ਇਸ ਫਿਲਮ ਨੂੰ ਦੇਖ ਕੇ, ਤਾਂ ਜੋ ਜਿੰਨੀ ਉਹਨਾਂ ਨੂੰ ਹੈਗਾ ਕਿ ਉਹਨਾਂ ਦੇ ਬੇਟੇ ਦੀ ਕਲਾ ਲੋਕਾਂ ਤੱਕ ਪਹੁੰਚੇ। ਰਾਜਵੀਰ ਦੇ ਅਨੇਕਾਂ ਗੀਤ ਹਜੇ ਰਿਕਾਰਡਡ ਪਏ ਨੇ, ਜਿਹੜੇ ਸਮੇਂ ਸਿਰ ਰਿਲੀਜ਼ ਹੋਣਗੇ। ਫਿਲਮ ਜਿਹੜੀ Rajvir Jawanda ਦੀ ਸੀ, ਉਹ ਇਹ ਆਖਰੀ ਹੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਵੇਖ ਕੇ ਆਓ। ਬਹੁਤ ਸਾਰੇ ਜਜ਼ਬਾਤ ਇਸ ਫਿਲਮ ਦੇ ਜ਼ਰੀਏ ਤੁਹਾਡੇ ਸਾਰਿਆਂ ਦੇ ਵੀ ਸਾਹਮਣੇ ਆਉਣਗੇ, ਕਿਉਂਕਿ ਰਾਜਵੀਰ ਜਦ ਜਦ ਤੁਹਾਡੇ ਅੱਖਾਂ ਮੂਹਰੇ ਆਉਣਗੇ ਨਾ, ਤੁਹਾਨੂੰ ਵੀ ਇਹ ਲੱਗੂਗਾ ਕਿ ਯਾਰ ਕਾਸ਼ ਰੱਬਾ ਤੂੰ ਸੁਣ ਲੈਂਦਾ ਉਸ ਵੇਲੇ ਸਾਡੇ ਸਾਰਿਆਂ ਦੀ ਅਰਦਾਸਾਂ ਤੇ ਰਾਜਵੀਰ ਸਾਡੇ ਵਿਚਕਾਰ ਹੁੰਦੇ। ਪਰ ਅਸੀਂ ਰਾਜਵੀਰ ਨੂੰ ਸ਼ਰਧਾਂਜਲੀ ਹੀ ਦੇ ਸਕਦੇ ਹਾਂ ਇਸ ਫਿਲਮ ਨੂੰ ਵੇਖ ਕੇ, ਤੇ ਆਪਣੇ ਨੇੜਲੇ ਸਿਨੇਮਾ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਕੱਲ੍ਹ ਨੂੰ ਜ਼ਰੂਰ ਸਾਰੇ ਜਣੇ ਵੇਖ ਕੇ ਆਉਣਾ ਇਹ ਫਿਲਮ Yamla।